ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਅੱਜ ਪੂਰੀ ਦੁਨੀਆ ਵਿੱਚ ਮਨਾਈਆਂ ਜਾ ਰਹੀਆਂ ਨੇ। ਵੱਖ-ਵੱਖ ਥਾਵਾਂ ਤੇ ਸੰਗਤਾਂ ਦੇ ਵੱਲੋਂ ਲੰਗਰ ਚਲਾਏ ਜਾ ਰਹੇ ਨੇ ਅਤੇ ਗੁਰਦੁਆਰਾ ਸਾਹਿਬਾਨਾਂ ਦੇ ਵਿੱਚ ਅੱਜ ਸ਼੍ਰੀ ਅਖੰਡ ਪਾਠ ਸਾਹਿਬਾਨਾਂ ਦੇ ਭੋਗ ਪਾਏ ਜਾ ਰਹੇ ਨੇ। ਗੁਰੂ ਨਾਨਕ ਦੇਵ ਜੀ ਨੂੰ ਪੂਰੀ ਲੋਕਾਈ ਆਪਣਾ ਗੁਰੂ ਮੰਨਦੀ ਹੈ। ਇਸ ਕਰਕੇ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਦੀਆਂ ਖੁਸ਼ੀਆਂ ਅੱਜ ਮੰਦਿਰਾਂ ਦੇ ਵਿੱਚ ਵੀ ਮਨਾਈਆਂ ਜਾ ਰਹੀਆਂ ਨੇ। ਇਸੇ ਤਰ੍ਹਾਂ ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਪੁਰਬ ਵਿਸ਼ਵਕਰਮਾ ਮੰਦਿਰ ਲਾਹੌਰੀ ਗੇਟ ਪਟਿਆਲਾ ਵਿਖੇ ਵੀ ਪੂਰੀ ਧੂਮਧਾਮ ਤੇ
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੇ ਦਿਹਾੜੇ ਦੇ ਸੰਬੰਧ ਵਿੱਚ ਭਗਵਾਨ ਸ੍ਰੀ ਵਿਸ਼ਵਕਰਮਾ ਮੰਦਰ ਟਰਸਟ ਕਮੇਟੀ ਵੱਲੋਂ, ਜੋ ਵੀ ਸਾਡੇ ਅਹੁਦੇਦਾਰ ਨੇ, ਉਹਨਾਂ ਵੱਲੋਂ ਅੱਜ 12 ਵਜੇ ਤੋਂ ਲੈ ਕੇ ਹੁਣ ਅਟੁੱਟ ਲੰਗਰ, ਆਲੂ ਪੂਰੀ ਤੇ ਪ੍ਰਸ਼ਾਦ ਦਾ ਅਟੁੱਟ ਲੰਗਰ ਚੱਲ ਰਿਹਾ ਹੈ। ਅਸੀਂ ਆਪ ਦੇ ਵੱਲੋਂ, ਆਪ ਦੀ ਗੁਰੂ ਸਭਾ ਵੱਲੋਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਤਸਵ ਦੀ ਆਪ ਸਭ ਨੂੰ ਵਧਾਈ ਦਿੰਦੇ ਹਾਂ। ਇੰਨਾ ਕਹਿਣਾ ਮੈਂ।
ਇਹ ਅਸੀਂ ਹਰ ਸਾਲ ਇਹ ਲਗਾਉਂਦੇ ਹਾਂ ਗੁਰਪੁਰਬ ਨੂੰ। ਤਾਂ ਇਹ ਹੈਗਾ ਵਿਸ਼ਵਕਰਮਾ ਚੈਰੀਟੇਬਲ ਐਜੂਕੇਸ਼ਨ ਵੈਲਫੇਅਰ ਟਰਸਟ। ਅਸੀਂ ਹੁਣ ਵੈਸੇ ਵਿਸ਼ਵਕਰਮਾ ਦਾ, ਪਹਿਲਾਂ ਵਿਸ਼ਵਕਰਮਾ ਡੇ ਮਨਾ ਕੇ ਹਟੇ ਹਾਂ। ਹੁਣ ਗੁਰਪੁਰਬ ਆਇਆ ਹੈ, ਇਹਦੀ ਖੁਸ਼ੀ 'ਚ, ਜਨਮ ਦਿਹਾੜੇ ਦੀ ਖੁਸ਼ੀ 'ਚ ਅਸੀਂ ਪ੍ਰਕਾਸ਼ ਉਤਸਵ ਤੇ ਲੰਗਰ ਲਾਇਆ ਹੈ। ਹਰ ਸਾਲ ਦੀ ਤਰ੍ਹਾਂ ਹੀ ਲਾਉਂਦੇ ਹਾਂ ਕਿ ਹਰ ਐਤਕੀ ਵੀ ਲਾਇਆ, ਹਰ ਸਾਲ ਹੀ ਲਾਉਂਦੇ ਹਾਂ ਅਸੀਂ। ਹਾਂ, ਐਤਕੀ ਪੂਰੀਆਂ, ਸਬਜ਼ੀ, ਪ੍ਰਸ਼ਾਦ ਦਾ ਲੰਗਰ ਚੱਲ ਰਿਹਾ। ਅਸੀਂ ਹਰ ਸਾਲ ਹੀ ਲਾਉਂਦੇ ਹਾਂ।
ਜਦੋਂ ਇਹ ਲੰਗਰ ਜੀ ਜਿਹੜਾ ਤੁਸੀਂ ਇਹ ਗੁਰਪੁਰਬ ਦੇ ਮੌਕੇ ਤੇ ਲਗਾਉਂਦੇ ਜਾਂ ਹੋਰ ਵੀ ਧਾਰਮਿਕ ਸਮਾਗਮ ਹੁੰਦੇ ਨੇ ਜਦੋਂ, ਉਦੋਂ ਵੀ ਲਗਾਉਂਦੇ ਹੋ?
ਅਸੀਂ ਕੋਈ ਵੀ ਮਤਲਬ ਕੋਈ ਵਾਲਮੀਕ ਦਾ ਆ ਗਿਆ, ਕੋਈ ਵੈਸੇ ਉਹ ਰਾਮਨੌਮੀ ਆ ਗਈ, ਅਸੀਂ ਹਰੇਕ ਵਾਰੀ ਲਾਉਂਦੇ ਹਾਂ। ਚਾਹੇ ਫਰੂਟ ਦਾ ਲਾਈਏ, ਚਾਹੇ ਵੈਸੇ ਚੌਲਾਂ ਦਾ ਲਾਈਏ, ਤੇ ਘਰ ਦਾ ਲਾਈਏ, ਹਰ ਮਤਲਬ ਤੇ ਲਾਉਂਦੇ ਹਾਂ। ਕੋਈ ਵੀ ਪ੍ਰੋਗਰਾਮ ਹੋਵੇ ਧਾਰਮਿਕ, ਉਹ ਤੇ ਲਾਉਂਦੇ ਹਾਂ।
ਜੀ, ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਤੁਹਾਡੀ ਜਿਹੜੀ ਸੰਸਥਾ ਆ, ਉਹ ਸੰਸਥਾ ਸਿਰਫ ਵਾਲਮੀਕੀ ਜੀ ਮੰਦਰਾਂ ਦੇ ਵਾਸਤੇ ਕਹਿ ਲਈਏ, ਚਾਹੇ ਵਿਸ਼ਵਕਰਮਾ ਜੀ ਦੇ ਮੰਦਿਰ ਵਾਸਤੇ ਕਹਿ ਲਈਏ, ਇਹਨਾਂ ਦੀ ਡਿਵੈਲਪਮੈਂਟ ਵਾਸਤੇ ਹੀ ਕੰਮ ਕਰਦੀ ਹੈ ਜਾਂ ਹੋਰ ਵੀ ਕੋਈ ਤੁਸੀਂ ਸਮਾਜਿਕ ਕਾਰਜ ਕਰ ਰਹੇ ਹੋ?
ਨਹੀਂ, ਸਮਾਜਿਕ ਅਸੀਂ ਕੋਈ ਵਿਆਹ ਸ਼ਾਦੀ ਦਾ ਪ੍ਰੋਗਰਾਮ ਹੁੰਦਾ, ਉਹ ਵੀ ਕਰਦੇ ਹਾਂ ਅਸੀਂ। ਜੀ। ਤਾਂ ਕਿਸੇ ਸੰਸਥਾ ਕਰਾਉਂਦੀ ਹੈ, ਜਿਸ ਤਰ੍ਹਾਂ ਕੋਈ ਕੁੜੀਆਂ ਦੇ ਵਿਆਹ ਕਰਦੇ ਨੇ, ਉਹਨਾਂ 'ਚ ਵੀ ਯੋਗਦਾਨ ਪਾਉਂਦੇ ਹਾਂ। ਹੈਂ? ਔਰ ਸਿਲਾਈ ਦਾ, ਕਢਾਈ ਦਾ ਕੰਮ ਚੱਲ ਰਿਹਾ ਆਪਣਾ। ਸਿਲਾਈ, ਕਢਾਈ, ਕੰਪਿਊਟਰ ਹੈ ਆਪਣੇ ਚੱਲਿਆ ਹੋਇਆ, ਤੇ ਡਿਸਪੈਂਸਰੀ ਹੈ ਖੁੱਲ੍ਹੀ ਹੋਈ, ਤੇ ਹੋਮਿਓਪੈਥੀ ਦਵਾਈ ਹੈ, ਹਰੇਕ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ।
ਫ੍ਰੀ ਹੈ ਜੀ?
ਫ੍ਰੀ ਇਲਾਜ।
ਕੋਈ ਲੋੜਵੰਦ ਵਾਸਤੇ ਫ੍ਰੀ ਹੈ?
ਫ੍ਰੀ ਹੈ ਜੀ, ਲੋੜਵੰਦ ਹੋਵੇ, ਕੋਈ ਹੋਵੇ, ਮਤਲਬ ਜਿਹੜੇ ਨੂੰ ਲੋੜ ਹੈ, ਜੀ ਸਦਕੇ ਆਵੇ, ਦਵਾਈ ਫ੍ਰੀ ਲਵੇ, ਕੰਪਿਊਟਰ ਦਾ ਕੰਮ ਹੈ ਉਹ ਸਿੱਖੇ, ਸਿਲਾਈ ਕਢਾਈ ਦਾ ਉਹ ਸਿੱਖੇ, ਕੁੜੀਆਂ ਵਾਸਤੇ ਹੈ, ਕੁੜੀਆਂ ਵਾਸਤੇ। ਜਿਹੜੀ ਇਹ ਦਵਾਈ ਹੈ, ਇਹ ਜਿਹੜਾ ਮਰਜ਼ੀ ਲੈ ਸਕਦਾ।
ਠੀਕ ਹੈ ਸਰ, ਪਹਿਲਾਂ ਤਾਂ ਤੁਸੀਂ ਤੇ ਉਸ ਤੋਂ ਬਾਅਦ ਜਿਹੜੀ ਤੁਹਾਡੀ ਸੰਸਥਾ ਉਹ ਕੀ ਕੁਝ ਕੰਮ ਕਰਦੀ ਹੈ?
ਇਹ ਕਿ ਅੱਜ ਗੁਰੂ ਨਾਨਕ ਦੇਵ ਜੀ ਦੇ ਸ਼ੁਭ ਦਿਹਾੜੇ ਦੇ ਉੱਤੇ ਅੱਜ ਲੰਗਰ ਲਗਾਇਆ ਜੀ ਸੀ ਤੇ ਸੰਗਤਾਂ ਵੱਧ ਤੋਂ ਵੱਧ ਆ ਰਹੀਆਂ ਨੇ ਜੀ, ਛਕ ਰਹੀਆਂ ਨੇ ਅਤੇ ਸਾਡੀ ਸੰਸਥਾ ਵੱਲੋਂ ਇਹ ਲਾਇਆ ਜਾ ਰਿਹਾ, ਹਰ ਸਾਲ ਲਗਾਇਆ ਜਾਂਦਾ।
ਤੁਹਾਡੀ ਸੰਸਥਾ ਕੀ ਕੁਝ ਕੰਮ ਕਰਦੀ ਹੈ ਸਰ?
ਸਾਡੀ ਸੰਸਥਾ ਜੀ ਫ੍ਰੀ ਦਵਾਈਆਂ ਦੀ ਸੇਵਾ ਕਰਦੀ ਹੈ, ਹੋਮਿਓਪੈਥੀ ਦੀ ਡਿਸਪੈਂਸਰੀ ਖੁੱਲ੍ਹੀ ਅਸੀਂ, ਫ੍ਰੀ ਲੜਕੀਆਂ ਦਾ ਸਿਲਾਈ ਸੈਂਟਰ ਖੋਲ੍ਹਿਆ, ਸਿਲਾਈ ਸੈਂਟਰ। ਉਸ ਤੋਂ ਬਾਅਦ ਕੰਪਿਊਟਰ ਸੈਂਟਰ ਵੀ ਖੋਲ੍ਹਿਆ ਹੈ। ਇੱਕ ਸਾਡਾ ਅੱਗੇ ਪਲਾਨ ਹੈ ਜੀ ਸਕੂਲ ਬਣਾਉਣ ਦਾ।
ਜੀ, ਤਾਂ ਤੁਸੀਂ ਇੱਕ ਸੰਸਥਾ ਦੇ ਵੱਲੋਂ ਸਕੂਲ ਬਣਾਓਗੇ, ਉਹ ਸਕੂਲ ਦੀ ਫੀਸ ਵਗੈਰਾ ਕਿਵੇਂ ਹੋਊਗੀ?
ਨੋਮੀਨਲ ਫੀਸ ਰੱਖਾਂਗੇ ਜੀ, ਜੋ ਸਾਡੇ ਖਰਚੇ ਪੂਰੇ ਹੋ ਕੇ ਉਸ ਤੋਂ ਬਾਅਦ। ਤੇ ਸਾਡੀ ਸੰਸਥਾ ਸਮਾਜ ਸੁਧਾਰ ਦਾ ਵੀ ਕੰਮ ਕਰਦੀ ਹੈ ਜੀ। ਅਸੀਂ ਕੁੜੀਆਂ ਦੇ ਘਰ ਵਸਾਉਣਾ ਜਾਂ ਕੋਈ ਲੜਾਈ ਝਗੜਾ ਦਾ, ਮੈਟਰੀਮੋਨੀਅਲ ਡਿਸਪਿਊਟਸ ਹੁੰਦੇ ਨੇ, ਉਹ ਅਸੀਂ ਆਪਣੇ ਲੈਵਲ ਤੇ, ਆਪਣੀ ਸੰਸਥਾ ਦੇ ਲੈਵਲ ਤੇ ਡਿਸਾਈਡ ਕਰਦੇ ਹਾਂ।
ਜੀ, ਸ਼ੁਕਰੀਆ। Bureau report, live Tej channel, Patiala.